ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ, ਤੁਸੀਂ ਦੱਸੋ? ਨਾਮ ਮੇਰਾ ਵੀਰ ਜੀ ਪਵਨਦੀਪ ਸਿੰਘ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਬਾਈ ਭਾਗੀ ਕੇ, ਆਲਮਪੁਰਾ, ਮਧੇ, ਤਲਵੰਡੀ।
ਮੰਨ ਕੇ ਚੱਲੋ ਭਾਗੀ ਕਿਆਂ ਤੋਂ ਜਾਂ ਸੈਦੋ ਕਿਆਂ ਤੋਂ ਭਾਗੀ ਕਿਆਂ ਨੂੰ ਜਾਂਦੇ, ਉਹ ਸੜਕ ਤੇ ਘਰ ਹੈ ਨਾ?
ਹਾਂਜੀ ਹਾਂਜੀ, 2 ਕਿਲੋਮੀਟਰ ਹੀ ਆਪਣਾ ਸੈਦੋ ਤੋਂ ਘਰ ਆ ਤੇ 2 ਕਿਲੋਮੀਟਰ ਭਾਗੀ ਕਿਆਂ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
80544 37936।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦਿੰਦੇ ਕਿਹੜਾ ਸੂਆ ਸੂੰਦੀ?
ਇਹ ਵੀਰ ਜੀ ਤੀਜਾ ਸੂਆ ਸੂੰਦੀ ਆ। ਤੇ ਦਿਨ ਇਹ ਲੈ ਜੂਗੀ ਲਗਭਗ 4 ਤੋਂ 5 ਦਿਨ ਲੈ ਜੂ ਹਜੇ।
ਠੀਕ ਹੈ ਬਾਈ।
ਹਾਂਜੀ, ਆਪਣੀ ਲਿਆਂਦੀ ਵੀ ਕੋਈ ਘਰ ਦੀ ਨਹੀਂਗੀ।
ਠੀਕ ਹੈ ਬਾਈ।
ਹਾਂਜੀ।
ਕੀ ਰਿਕਾਰਡ ਆ ਵੈਸੇ ਦੁੱਧ ਦਾ?
ਰਿਕਾਰਡ ਮਾਲਕਾਂ ਦਾ ਹੀ 23-24 ਕਿਲੋ ਦੱਸਿਆ। ਤੇ ਆਪਾਂ 20 ਕਿਲੋ ਦੀ ਗਾਰੰਟੀ ਨਾਲ ਬੈਠ ਦੇ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਕੱਚੀ ਕੱਚੀ ਆ ਹਜੇ ਨਾ?
ਹਾਂਜੀ।
ਆਰਡਰ ਬਾਈ ਲੈ ਮੂਹਰੋਂ ਦੇਖ ਲਓ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਪਛਾਣ ਤੋਂ ਵੀ ਦਿਖਾ ਦੇ ਬਾਈ ਢਿੱਲਾਂ ਢੁੱਲਾਂ ਆਹ ਸਾਰੀਆਂ ਲੈ, ਬਲ ਢਿੱਲਾਂ ਕੱਢੂਗੀ ਲੈ, ਫੇਰ ਸੋਹਣਾਗਾ ਬਾਈ। ਕੱਚੀ ਕੱਚੀ ਆ, ਠੰਡੀ ਸੀਲ ਆ ਬਾਈ।
ਪੈਰ ਨਹੀਂ ਪੜਦੀ।
ਲੇਵਾ ਕਮਾਲ ਦਾ, ਹਜੇ ਦਿਨ ਲੈ ਜੂ ਹਨਾ?
ਹਾਂਜੀ ਹਾਂਜੀ।
ਕੱਚੀ ਕੱਚੀ ਆ ਬਈ, ਬਣੂਗੀ ਬਹੁਤ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੋਹਣਾ। ਇਧਰੋਂ ਵੀ ਆਰਡਰ ਕਰਮ ਵਾਲੀ ਦਾ ਚੰਗਾ ਗਾ। ਖੋਲ ਲੈ ਬਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਕੱਚੀ ਕੱਚੀ ਜ਼ਰੂਰ ਆ, ਦਿਨ ਲੈਂਦੀ, ਆਰਡਰ ਸੋਹਣਾ ਤਿਆਰ ਕਰੂ। ਦੁੱਧ ਵੀ ਬਾਈ ਨੇ ਦੱਸਿਆ ਵੀ ਰਿਕਾਰਡ ਜਿਹੜਾ ਦੁੱਧ ਦਾ ਚੰਗਾ ਦੱਸਿਆ, ਫੇਸ ਬੜਾ ਚੰਗਾ ਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਰਾਜੀ ਰੂਜੀ ਫੁੱਲ ਆ, ਕੱਦ ਵੱਡ ਵੀ ਚੰਗਾ ਕਰਮ ਵਾਲੀ ਦਾ। ਕੀ ਮੁੱਲ ਆ ਜਾਇਜ਼ ਆ?
ਮੁੱਲ ਤਾਂ ਬਾਈ ਭਾਵੇਂ 70 ਕਰਾ ਲਓ, 75 ਕਰਾ ਲਓ, ਪਰ ਆਪਾਂ 65,000 ਦੀ ਜੱਸਨ ਹੋਗਾ।
ਮੁੱਲ ਕਰਾਉਣਾ ਬਾਈ ਕਹਿੰਦਾ 70 ਕਰਾ ਲਓ, 75 ਕਰਾ ਲਓ,
ਮਾਨਤਾਨ ਹੋ ਜਾਂਦਾ ਹੁੰਦਾ ਆਏਗਾ ਇਹਦਾ। ਹਾਂਜੀ, ਉਹ ਜ਼ਰੂਰ ਕਰਾਂਗੇ।
ਤੇ 65,000 ਦੀ ਬਾਈ ਕਹਿੰਦਾ ਬੈੜ ਆ ਜਿਹੜੀ ਦੇ ਦਾਂਗੇ ਬਾਈ। ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂਗੀ ਕਰਮ ਵਾਲੀ ਚੰਗੀ। ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਦੂਰਿਆਂ ਦੀ ਵੀਡੀਓ।
ਇੱਕ ਬਾਈ ਕੋਲੇ ਕਤੂਰੇ ਆ, ਕਿਹੜੀ ਨਸਲ ਹੈ ਵੀਰੇ ਇਹ?
ਇਹ ਵੀਰੇ ਕਲਚਰ ਆ ਗਈ।
ਅੱਛਾ।
ਹਾਂਜੀ।
ਕਿੰਨੀ ਕੁ ਉਮਰ ਹੋ ਗਈ ਇਹਨਾਂ ਦੀ?
ਇਹਨਾਂ ਦੀ ਉਮਰ ਵੀਰੇ 1 ਮਹੀਨਾ ਦੇ 5-5 ਦਿਨਾਂ ਦੇ ਹੋ ਗਏ।
ਠੀਕ ਆ ਬਾਈ, ਕੀ ਮੁੱਲ ਇਹਦਾ?
ਬਸ ਦੋਨੇ ਵੀਰੇ 12,000 ਦਾ ਜੋੜਾ ਦੇ ਦਾਂਗੇ।
ਠੀਕ ਹੈ ਬਾਈ।
ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਬਹੁਤ ਠੀਕ ਆ, ਧੰਨਵਾਦ।